ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ, ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ। ਚਾਅ ਕਤਲ ਹੋ ਗਏ ਵੇ ਤੇ ਸੱਧਰਾਂ ਹੋ ਗਈਆਂ ਚੋਰੀ, ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ। ਆਪਣੇ ਮੁਲਕ 'ਚ ਕੱਚੇ ਸੀ, ਬਗਾਨੇ ਮੁਲਕ 'ਚ ਹੋ ਗਏ ਪੱਕੇ। ਆਪਣੇ ਮੁਲਕ 'ਚ ਕੱਚੇ ਸੀ, ਬਗਾਨੇ ਮੁਲਕ 'ਚ ਹੋ ਗਏ ਪੱਕੇ। ਉਹਨਾਂ ਰੋਜੀ ਰੋਟੀ ਬਖਸ਼ ਦਿੱਤੀ, ਆਪਣਿਆਂ ਨੇ ਮਾਰੇ ਸੀ ਧੱਕੇ। ਜਿਨ੍ਹਾਂ ਦੇਸ਼ ਸਾਂਭਣਾ ਸੀ, ਉਹਨਾਂ ਨੂੰ ਪਰਦੇਸੀ ਜਾਂਦੇ ਤੋਰੀ, ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ। ਭਾਈ ਨੂੰ ਭਾਈ ਸੀ ਮਿਲਦਾ, ਕਹਿੰਦੇ ਵੱਟ ਤੇ ਗੋਪੀਆ ਧਰ ਕੇ। ਭਾਈ ਨੂੰ ਭਾਈ ਸੀ ਮਿਲਦਾ, ਕਹਿੰਦੇ ਵੱਟ ਤੇ ਗੋਪੀਆ ਧਰ ਕੇ। ਵੱਟ ਵਿੰਗੀ ਸਿੱਧੀ ਕਰਨ ਲਈ ਹੁਣ ਮਿਲਣ ਦੁਨਾਲੀ ਭਰ ਕੇ। ਜ਼ੁਬਾਨਾਂ ਸਾਂਝੀਆਂ ਹੁੰਦੀਆਂ ਨਾ, ਕਚਹਿਰੀ ਵਕੀਲਾਂ ਦੇ ਹੱਥ ਡੋਰੀ, ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ। ਅਸੀਂ ਮਿੱਟੀ ਨਾਲ ਮਿੱਟੀ ਹੋ ਗਏ ਜਦੋਂ ਭੰਡਾਰ ਪਏ ਸੀ ਖਾਲੀ। ਅਸੀਂ ਮਿੱਟੀ ਨਾਲ ਮਿੱਟੀ ਹੋ ਗਏ ਜਦੋਂ ਭੰਡਾਰ ਪਏ ਸੀ ਖਾਲੀ। ਖਿੜੇ ਹੋਏ ਬਾਗਾਂ ਦੇ ਤੁਸੀਂ ਬਦਲਣਾ ਚਾਹੁੰਦੇ ਮਾਲੀ। ਕਾਨੂੰਨ ਐਸੇ ਘੜ ਦਿੱਤੇ, ਮਰਿਆਦਾ ਪਈ ਐ ਖੋਰੀ, ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ। ਬਾਬਾ ਅੱਸੀਆਂ ਤੋਂ ਟੱਪਿਆ ਤੇ ਚਿੱਟੀ ਹੋ ਗਈ ਦਾੜ੍ਹੀ। ਬਾਬਾ ਅੱਸੀਆਂ ਤੋਂ ਟੱਪਿਆ ਤੇ ਚਿੱਟੀ ਹੋ ਗਈ ਦਾੜ੍ਹੀ। ਬੁਢਾਪਾ ਪੈਨਸ਼ਨ ਉਡੀਕਦਾ, ਨਰੇਗਾ 'ਚ ਕਰੇ ਦਿਹਾੜੀ। ਵੋਟਾਂ ਵੇਲੇ ਗੋਦੀ ਚੱਕਿਆ ਸੀ, ਅੱਜ ਲੱਭਦਾ ਫਿਰੇ ਡੰਗੋਰੀ, ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ। ਤੰਗੀਆਂ ਤੁਰਸ਼ੀਆਂ ਮਿਹਨਤਾਂ ਨਾਲ ਉੱਚੀਆਂ ਡਿਗਰੀਆਂ ਪੜ੍ਹ ਗਏ। ਤੰਗੀਆਂ ਤੁਰਸ਼ੀਆਂ ਮਿਹਨਤਾਂ ਨਾਲ ਉੱਚੀਆਂ ਡਿਗਰੀਆਂ ਪੜ੍ਹ ਗਏ। ਨੌਕਰੀਆਂ ਤੇ ਲੱਗਣ ਲਈ ਉੱਚੀਆਂ ਟੈਂਕੀਆਂ ਤੇ ਵੀ ਚੜ੍ਹ ਗਏ। ਹੱਕਦਾਰ ਸੀ ਗੰਨੇ ਦੇ, ਪਰ ਪੱਲੇ ਪਈ ਨਾ ਪੋਰੀ, ਹੁਣ ਨਾ ਤਾਰਾ ਵੱਜਦਾ ਵੇ ਹਾਕਮਾ ਨੂਰ ਮਹਿਲ ਦੀ ਮੋਰੀ। ਮੌਲਾ ਨੇ ਤਾਕਤ ਹੈ ਬਖਸ਼ੀ, ਕੋਈ ਕਰਮ ਨਾ ਕਰ ਲਈਂ ਮੰਦਾ। ਮੌਲਾ ਨੇ ਤਾਕਤ ਹੈ ਬਖਸ਼ੀ, ਕੋਈ ਕਰਮ ਨਾ ਕਰ ਲਈਂ ਮੰਦਾ। ਜੇ ਮਾਲਕ ਸਿਰ ਤੋਂ ਹੱਥ ਚੁੱਕ ਲੇ, ਜਿੱਤਿਆ ਵੀ ਹਰ ਜਾਵੇ ਬੰਦਾ। ਚਹਿਲਾ ਦਿਲ ਤਾਂ ਛੂਹੇ ਜਾਂਦੇ ਨੇ, ਚਹਿਲਾ ਦਿਲ ਤਾਂ ਛੂਹੇ ਜਾਂਦੇ ਨੇ, ਫੜੇ ਨਾ ਜਾਂਦੇ ਮੱਲੋਂ ਜੋਰੀ। ਕਾਸ਼ ਇੱਕ ਤਾਰਾ ਵੱਜ ਜਾਵੇ ਹਾਕਮਾ ਨੂਰ ਮਹਿਲ ਦੀ ਮੋਰੀ। ਕਾਸ਼ ਇੱਕ ਤਾਰਾ ਵੱਜ ਜਾਵੇ ਹਾਕਮਾ ਨੂਰ ਮਹਿਲ ਦੀ ਮੋਰੀ, ਹਾਕਮਾ ਨੂਰ ਮਹਿਲ ਦੀ ਮੋਰੀ।